ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਇੱਕ ਨਾ ਇਤਫਾਕ ਦੀ ਗੱਲ ਹੈ ਕਿ ਮੈਂ ਕੱਲ ਮੇਰੀ ਵਾਈਫ ਨੂੰ ਲੈ ਕੇ ਗਿਆ ਹੋਇਆ ਸੀਗਾ ਚੰਡੀਗੜ੍ਹ ਵਾਲੀ ਸਾਈਡ, ਤੇ ਆਉਂਦੇ ਹੋਏ ਉਹ ਮੈਨੂੰ ਕਹਿੰਦੀ ਨਾ ਵੀ ਸਾਂਝੇ ਘਰ ਜਾਣਾ। ਮੈਂ ਵੇਖਿਆ ਨਹੀਂ, ਨੀਲੋ ਨਹਿਰ ਤੇ ਬਣਿਆ ਹੋਇਆ ਜਿਹੜਾ ਬਾਈ ਜੀ ਨੇ ਬਾਹਰੋਂ ਆ ਕੇ ਬਣਾਇਆ, ਬੜਾ ਤਕੜਾ ਭੈਣ ਤੇ ਵੀਰ ਦਾ ਉਪਰਾਲਾ ਉਹ। ਤੇ ਅਸੀਂ ਸਾਂਝੇ ਘਰ ਦੇ ਅੰਦਰ ਚਲੇ ਗਏ। ਦੇਖੋ, ਉਹਨਾਂ ਨੇ ਨਾਂ ਰੱਖਿਆ ਸਾਂਝਾ ਘਰ। ਉੱਥੇ ਇੱਕ ਐਡਾ ਵੱਡਾ ਚਮਤਕਾਰ ਹੋਇਆ ਸਾਡੇ ਨਾਲ ਕਿ ਐਵੇਂ ਨਾਂ ਨਹੀਂ ਰੱਖੇ ਜਾਂਦੇ, ਪ੍ਰਮਾਤਮਾ ਦਾ ਕੋਈ ਲੌਜਿਕ ਹੁੰਦਾ ਉਹਦੇ ਪਿੱਛੇ ਯਾਰ। ਸਾਂਝੇ ਘਰ ਦੇ ਵਿੱਚ ਚਲੇ ਗਏ, ਚਲੋ ਉਹਨਾਂ ਨੇ ਪਹਿਚਾਣ ਲਿਆ ਮੈਨੂੰ ਵੀ ਤਾਰੀ ਬਾਬਾ ਹੈ। ਭੈਣ ਜੀ ਨੇ ਬੜੀ ਇੱਜ਼ਤ ਕਰੀ ਤੇ ਉਹ ਇੱਕ ਵੀਰ ਦਾ ਦੋਸਤ ਆ ਉੱਥੇ, ਵੀਰ ਜੀ ਆਪ ਤਾਂ ਬੰਗਲੌਰ ਗਏ ਹੋਏ ਸੀ। ਸਾਡੀ ਬੜੀ ਇੱਜ਼ਤ ਕਰੀ, ਬੈਠੇ ਅਸੀਂ। ਉਹ ਕਹਿੰਦੀ ਨਹੀਂ ਆਏ ਤਾਂ ਜਾਣ ਨਹੀਂ ਦੇਣਾ, ਵੀ ਕੁਛ ਤਾਂ ਖਾਣਾ ਪਊਗਾ ਤੇ ਆਪਾਂ ਗੱਲਾਂ ਮਾਰਦੇ ਆਂ, ਬੈਠੋ ਤੁਸੀਂ। ਭੈਣ ਦਾ ਸੁਭਾਅ ਬਹੁਤ ਚੰਗਾ। ਤੇ ਉਹਨੇ ਨੂੰ ਫੈਮਿਲੀ ਇੱਕ ਹੋਰ ਆ ਗਈ, ਉਹ ਖੜੀ ਹੋ ਕੇ ਉਹਨਾਂ ਨੂੰ ਮਿਲੀ, ਕਹਿੰਦੀ ਟੋਰਾਂਟੋ ਤੋਂ? ਉਹ ਭੈਣ ਕਹਿੰਦੀ ਹਾਂਜੀ। ਤੇ ਉਹ ਬੰਦੇ ਦੇ ਨਾਲ ਪੱਗ ਬੰਨੀ ਹੋਈ ਖਾਕੀ ਮੁਲਾਜ਼ਮਾਂ ਵਾਲੀ, ਤੇ ਚਲੋ ਦਾੜੀ ਰੱਖੀ ਵੀ ਉਹਦੀ ਵੀ ਹੁਣ ਹਨਾ। ਜਦੋਂ ਪਹਿਲਾਂ ਕਿਤੇ ਪੱਚੀ ਤੀਹ ਸਾਲ ਪਹਿਲਾਂ ਪੁਰਾਣਾ ਮੇਰਾ ਦੋਸਤ ਸੀ, ਬਹੁਤ ਤਕੜਾ ਦੋਸਤ ਸੀ ਮੇਰਾ, ਪੱਚੀ ਤੀਹ ਸਾਲ ਪਹਿਲਾਂ ਵਿਛੜ ਗਏ ਸੀ। ਤੇ ਮੈਨੂੰ ਰੱਬ ਯਾਦ ਨੀਗਾ ਤੇ ਉਹ ਭੈਣ ਸਾਡੇ ਲਾਗੇ ਬੈਠ ਗਈ ਆ। ਤੇ ਉਹ ਭੈਣ ਕਹਿੰਦੀ ਅੱਛਾ ਤੁਹਾਡਾ ਇੰਡੀਆ 'ਚ ਪਿੰਡ ਕਿਹੜਾ? ਉਹ ਕਹਿੰਦੀ ਸਾਡਾ ਹਠੂਰ ਹੈ, ਲੁਧਿਆਣੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ। ਮੈਂ ਕਿਹਾ ਹਾਂਜੀ, ਉਦੋਂ ਬਾਅਦ ਰਾਮਾ ਆ ਜਾਂਦਾ ਜੀ। ਉਹ ਕਹਿੰਦੀ ਤੁਸੀਂ ਜਾਣਦੇ? ਮੈਂ ਕਿਹਾ ਹਾਂਜੀ। ਮੈਂ ਕਿਹਾ ਤੁਸੀਂ ਬਾਹਰ ਟੋਰਾਂਟੋ ਰਹਿੰਦੇ ਭੈਣ ਜੀ? ਕਹਿੰਦੀ ਹਾਂਜੀ। ਮੈਂ ਕਿਹਾ ਟੋਰਾਂਟੋ ਦਾ ਮੇਰਾ ਦੋਸਤ ਕੁਲਦੀਪ ਵੀ ਠੂਰ ਤੋਂ ਰਹਿੰਦਾ। ਕਹਿੰਦੀ ਅਸੀਂ ਉਹੀ ਆ। ਮੈਂ ਕਿਹਾ ਹੈਂ? ਕਹਿੰਦੀ ਉਹ ਕੁਲਦੀਪ ਹੀ ਆ ਜਿਹੜਾ ਵਾਸ਼ਰੂਮ ਗਿਆ। ਤੇ ਕੁਲਦੀਪ ਨੂੰ ਉੱਥੇ ਮੇਰੀ ਆਵਾਜ਼ ਕੰਨਾਂ 'ਚ ਪੈ ਗਈ ਵੀ ਆਹ ਆਵਾਜ਼ ਤਾਂ ਯਾਰ ਤਾਰੀ ਦੀ ਹੈ। ਉਹ ਉੱਥੋਂ ਭੱਜਿਆ। ਮੈਂ ਕਿਹਾ ਯਾਰ ਮੈਂ ਤਾਂ ਕਿਤੇ ਕੋਈ ਮੁਲਾਜ਼ਮ ਆ, ਖਾਕੀ ਪੱਗ ਬੰਨੀ ਆ ਯਾਰ। ਉਹ ਕਹਿੰਦਾ ਅਸੀਂ ਤੀਹ ਸਾਲ ਬਾਅਦ, ਪੱਚੀ ਬਾਅਦ ਮਿਲੇ, ਉਹੀ ਬੰਦਾ ਜਿਹਨੇ ਮੈਨੂੰ ਬੱਸ ਪਾ ਕੇ ਦਿੱਤੀ ਸੀਗੀ ਸਕਾਈਵੇਜ਼ ਏਸੀ ਵਾਲੀ, ਜਿਹੜੀ ਮੈਂ ਤੁਹਾਨੂੰ ਗੱਲ ਸੁਣਾਉਂਦਾ ਹੁੰਦਾ ਸੀ, ਉਹ ਇਨਸਾਨ ਮੈਨੂੰ ਪੱਚੀ ਸਾਲ ਬਾਅਦ ਮਿਲਿਆ। ਫਿਰ ਉਹਨੇ ਮੈਨੂੰ ਦੱਸਿਆ ਕਿ ਰਾਮੇ ਵਾਲਾ ਕੁਲਵੰਤ ਵੀ ਆਇਆ ਹੋਇਆ, ਕਾਂਤਾ ਵੀ, ਉਹਨੇ ਲੋਕੇਸ਼ਨ ਬਣਾਈ ਹੈ ਰਾਮੇ ਬਹੁਤ ਤਕੜੀ ਪ੍ਰੀ ਵੈਡਿੰਗ ਲਈ। ਫਿਰ ਅਸੀਂ ਉਹਨੂੰ ਫੋਨ ਲਾਇਆ, ਠੀਕ ਹੈ। ਅਸੀਂ ਸਵੇਰ ਦੇ ਬੈਠੇ, ਸਾਨੂੰ ਸ਼ਾਮ ਹੋ ਗਈ ਉੱਥੇ। ਭੈਣ ਜੀ ਨੇ ਸਾਨੂੰ ਇੱਧਰ ਉੱਧਰ ਘੁਮਾਇਆ। ਮੈਂ ਕਿਹਾ ਭੈਣ ਜੀ ਇਹ ਨਾ ਕੋਈ ਤੁਹਾਡੀਆਂ ਅਰਦਾਸਾਂ ਜਿਹੜੀਆਂ, ਉਹ ਕਹਿੰਦੀ ਇੱਕ ਨਹੀਂ ਇੱਥੇ ਵਿਛੜੇ ਹੋਏ ਬਹੁਤ ਮਿਲੇ ਆ ਸਾਡੇ ਅੱਖਾਂ ਦੇ ਸਾਹਮਣੇ। ਮੈਂ ਕਿਹਾ ਇਹ ਨਾ ਇੱਕ ਤੁਹਾਡੀਆਂ ਜਿਹੜੀਆਂ ਅਰਦਾਸਾਂ ਕਰਦੇ ਆ ਨਾ ਤੁਸੀਂ, ਉਹ ਕੰਮ ਆਉਂਦੀਆਂ। ਮੈਂ ਕਿਹਾ ਅਰਦਾਸ ਦੀ ਗੱਲ ਨਾ, ਇੱਕ ਡਾਕਟਰ ਹੈ ਗੁਰਪ੍ਰੀਤ ਸਿੰਘ ਅੰਮ੍ਰਿਤਸਰ ਤੋਂ, ਬਹੁਤ ਤਕੜੇ ਡਾਕਟਰ ਹੋਏ ਆ।
ਉਹ ਕਹਿੰਦੇ ਨਾ ਉਹਨਾਂ ਨੇ ਨਾ ਫਲਾਈਟ ਫੜ ਕੇ ਬਾਹਰ ਜਾਣਾ ਸੀਗਾ ਇਲਾਜ ਕਰਨ, ਇੰਡੀਆ ਸੀ ਕਿਤੇ, ਤੇ ਬਹੁਤ ਐਮਰਜੈਂਸੀ ਸੀ। ਭੱਜ ਕੇ ਫਲਾਈਟ ਫੜੀ ਉਹਨਾਂ ਨੇ, ਜਾਣੀ ਪਲੇਨ ਉੱਡਣ ਨੂੰ ਤਿਆਰ ਸੀ ਤੇ ਮੌਸਮ ਖਰਾਬ ਹੋ ਗਿਆ, ਤੂਫਾਨ ਆ ਗਿਆ ਤੇ ਪਾਇਲਟ ਨੇ ਅਨਾਉਂਸਮੈਂਟ ਕਰੀ ਵੀ ਆਪਾਂ ਨੂੰ ਜਹਾਜ਼ ਆ ਜਿਹੜਾ ਭਾਈ ਨੇੜੇ ਦੇ ਏਅਰਪੋਰਟ ਤੇ ਲਾਉਣਾ ਪਊਗਾ, ਵੀ ਖਤਰਾ ਬਹੁਤ ਹੈ ਤੇ ਵੀ ਜਿਹੜੇ ਉਹ ਰਡਾਰ ਆ ਕੰਮ ਛੱਡ ਰਿਹਾ, ਲੋਕੇਸ਼ਨ ਜਿਹੜੀ ਥੱਲੇ, ਵੀ ਇਹਦਾ ਕਰਕੇ ਵੀ ਆਪਾਂ ਨੂੰ ਨੁਕਸਾਨ ਹੋ ਸਕਦਾ।
ਹਾਂਜੀ।
ਤੇ ਉਹਨਾਂ ਨੇ ਗਾਂਹ ਵਾਲੇ ਏਅਰਪੋਰਟ ਤੇ ਜਹਾਜ਼ ਡਾਊਨ ਕਰਤਾ, ਜਹਾਜ਼ ਲਾਹ ਲਿਆ। ਤੇ ਉਹ ਡਾਕਟਰ ਪਾਇਲਟ ਨਾਲ ਲੜ ਪਿਆ, ਕਹਿੰਦਾ ਮੇਰੇ ਇੱਕ ਇੱਕ ਮਿੰਟ ਕੀਮਤੀ ਆ, ਮੈਂ ਬਹੁਤ ਜ਼ਰੂਰੀ ਪਹੁੰਚਣਾ ਸੀ। ਇੱਕ ਲਾਗੇ ਖੜਾ ਇਨਸਾਨ, ਉਹਨੇ ਡਾਕਟਰ ਪਹਿਚਾਣ ਲਿਆ। ਉਹ ਕਹਿੰਦਾ ਡਾਕਟਰ ਸਾਹਿਬ, ਜਿੱਥੇ ਤੁਹਾਡਾ ਹਸਪੀਟਲ ਹੈ ਮੈਂ ਜਾਣਦਾ, ਇੱਥੋਂ ਤੁਸੀਂ ਟੈਕਸੀ ਰਾਹੀਂ ਵੀ ਜਾਵੋਗੇ ਤਿੰਨ ਘੰਟੇ ਦਾ ਸਫ਼ਰ ਹੈ। ਉਹ ਕਹਿੰਦਾ thank you. ਉਹਨੇ ਉੱਥੋਂ ਟੈਕਸੀ ਫੜੀ, ਟੈਕਸੀ ਰਾਹੀਂ ਨਿਕਲ ਗਿਆ। ਤੂਫਾਨ ਤੇ ਮੀਂਹ ਤੇ ਗੜੇ ਆਖਣ ਤੇਰਾ ਦੇਣਾ ਕੀ ਆ, ਤੇ ਹੁਣ ਅਕਸਰ ਉਹ ਵੀ ਤਾਂ ਇਨਸਾਨ ਹੀ ਚਲਾ ਰਿਹਾ ਨਾ ਗੱਡੀ। ਉਹ ਰਸਤਾ ਭਟਕ ਗਿਆ, ਪਹਾੜੀਆਂ 'ਚ ਵੜ ਗਿਆ ਲੈ ਕੇ। ਉਹ ਕਹਿੰਦਾ ਯਾਰ ਰਸਤਾ ਭਟਕ ਗਿਆ। ਉਹ ਡਰਾਈਵਰ ਨਾਲ ਲੜੇ ਯਾਰ, ਕਹਿੰਦਾ, ਉਹ ਕਹਿੰਦਾ ਜੀ ਮੈਨੂੰ ਕਿਹੜਾ ਹੁਣ ਦੀਂਹਦਾ। ਹੁਣ ਉਹ ਕਹਿੰਦਾ ਪੁੱਛਾਂਗੇ ਕਿੱਥੋਂ? ਉਹ ਕਹਿੰਦਾ ਜੇ ਕੋਈ ਘਰ ਆਊ ਤਾਂ ਪੁੱਛਾਂਗੇ। ਇੱਕ ਘਰ ਆਇਆ ਇਕੱਲਾ। ਉਹ ਕਹਿੰਦਾ ਵੀ ਇਹਨਾਂ ਦਾ ਦਰਵਾਜ਼ਾ ਖੜਕਾਉਣਾ ਮੈਂ। ਡਾਕਟਰ ਵੀ ਉੱਤਰ ਕੇ ਭੱਜ ਕੇ ਉਹ ਸ਼ੈੱਡ ਜੇ ਥੱਲੇ ਖੜ ਗਿਆ ਉਹਨਾਂ ਦੇ ਘਰ ਮੂਹਰੇ। ਪੁਰਾਣੇ ਟਾਈਪ ਦਾ ਘਰ ਜੰਗਲ ਦੇ ਵਿੱਚ ਹੈ ਨਾ, ਜਿਵੇਂ ਮੰਨ ਲਓ ਵੀ ਜਿਵੇਂ ਰੋਪੜ ਵਾਲੀ ਸਾਈਡ ਆ ਜਾਂ ਪਠਾਨਕੋਟ ਵਾਲੀ ਸਾਈਡ ਆ, ਐਂ ਜੰਗਲਾਂ 'ਚ। ਤੇ ਉਹਨਾਂ ਨੇ ਦਰਵਾਜ਼ਾ ਖੜਕਾਇਆ, ਅੰਦਰੋਂ ਮਾਤਾ ਦੀ ਆਵਾਜ਼ ਆਈ, ਕਹਿੰਦੀ ਵੀ ਜਿਹੜਾ ਵੀ ਹੈਗਾ ਭਾਈ ਅੰਦਰ ਲੰਘਿਓ। ਉਹ ਦੋਨੇ ਅੰਦਰ ਜੋ ਦਰਵਾਜ਼ਾ ਖੋਲ੍ਹ ਕੇ ਜਾ ਕੇ ਕੀ ਵੇਖਿਆ ਕਿ ਮਾਈ ਪਾਠ ਕਰ ਰਹੀ ਹੈ। ਮਾਤਾ ਕਹਿੰਦੀ ਆਓ ਭਾਈ, ਕਹਿੰਦੇ ਵੀ ਡਾਕਟਰ ਕਹਿੰਦਾ ਮਾਤਾ ਜੀ ਵੀ ਤੁਹਾਡਾ ਮੈਂ ਫੋਨ ਯੂਜ਼ ਕਰ ਸਕਦਾ ਇੱਕ ਮਿੰਟ ਲਈ, ਮੇਰਾ ਫੋਨ ਬੈਟਰੀ ਲੋ ਵੱਜ ਗਿਆ। ਉਹ ਕਹਿੰਦੀ ਵੀ ਇੱਥੇ ਤਾਂ ਨਾ ਲਾਈਟ ਆ ਤੇ ਨਾ ਫੋਨ ਹੈ, ਠੀਕ ਹੈ। ਤੇ ਉਹ ਪਾਠ ਕਰਨ ਲੱਗ ਗਈ। ਉਹ ਕਹਿੰਦੀ ਵੀ ਉਹ ਫਰੂਟ ਪਏ ਆ ਉੱਥੇ, ਖਿਚੜੀ ਪਈ ਆ, ਵੀ ਤੁਸੀਂ ਖਾ ਸਕਦੇ ਆ, ਤੁਹਾਨੂੰ ਅੱਗੇ ਦੇ ਸਫ਼ਰਾਂ ਤੇ ਐਨਰਜੀ ਮਿਲ ਜੂ। ਜਦੋਂ ਮਾਤਾ ਪਾਠ ਕਰਕੇ ਉੱਠੀ, ਡਾਕਟਰ ਦੀ ਨਿਗਾਹ ਗਈ ਅੰਦਰ ਨਾ ਢਾਈ ਤਿੰਨ ਸਾਲ ਦੀ ਬੱਚੀ ਪਈ ਹੈ ਲੈਪਟੀ ਕੱਪੜੇ 'ਚ। ਤੇ ਉਹ ਕਹਿੰਦਾ, ਡਾਕਟਰ ਕਹਿੰਦਾ ਮਾਤਾ ਵੀ ਸਾਡੇ ਲਈ ਅਰਦਾਸ ਕਰੋ ਕਿ ਜਿਹੜਾ ਮੌਸਮ ਹੈ ਸਾਫ਼ ਹੋ ਜੇ ਤੇ ਮੈਂ ਆਪਣੀ ਮੰਜ਼ਿਲ ਤੇ ਪਹੁੰਚ ਸਕਾਂ, ਜ਼ਰੂਰੀ ਹੈ, ਸਰਜਰੀ ਕਰਨੀ ਹੈ ਕਿਸੇ ਦੀ ਜਾ ਕੇ ਉਹਨੇ। ਤੇ ਉਹ ਕਹਿੰਦੀ ਬਈ ਜ਼ਰੂਰ ਭਾਈ, ਮੈਂ ਤੁਹਾਡੀ ਅਰਦਾਸ ਵੀ ਕਰੀ ਹੈ ਵੀ ਮਾਲਕ ਇਹਨਾਂ ਨੂੰ ਇਹਨਾਂ ਦੀ ਮੰਜ਼ਿਲ ਤੇ ਪਹੁੰਚਾ, ਤੁਹਾਡੀ ਤਾਂ ਸੁਣ ਲੂ, ਕਹਿੰਦੀ ਮੇਰੀ ਖਨੀ ਕਿੱਦਾਂ ਸੁਣੂ। ਉਹ ਕਹਿੰਦਾ ਵੀ ਕਿਵੇਂ? ਉਹ ਕਹਿੰਦੀ ਵੀ ਉਹ ਮੇਰੀ ਪੋਤੀ ਹੈ, ਮੇਰਾ ਮੁੰਡਾ ਵੀ ਮਰ ਗਿਆ, ਮੇਰੀ ਨੂੰਹ ਵੀ ਮਰ ਗਈ, ਪੋਤੀ ਨੂੰ ਬਿਮਾਰੀ ਐਸੀ ਹੈ ਵੀ ਇਹਦਾ ਇਲਾਜ ਜਾਂ ਤਾਂ ਬਾਹਰ ਹੋ ਸਕਦਾ, ਉੱਥੇ ਵੀ ਨਹੀਂ ਮੈਂ ਲਿਜਾ ਸਕਦੀ, ਜਾਂ ਇੱਕ ਅੰਮ੍ਰਿਤਸਰ ਦਾ ਗੁਰਪ੍ਰੀਤ ਡਾਕਟਰ ਹੈ ਉਹ ਕਰ ਸਕਦਾ ਕਹਿੰਦੇ ਇੰਡੀਆ 'ਚ।
ਹੁਣ ਉੱਥੇ ਮੈਂ ਲਿਜਾ ਨਹੀਂ ਸਕਦੀ ਇਕੱਲੀ ਬੁੱਢੀ, ਤੇ ਜੇ ਮੈਂ ਲੈ ਗਈ ਕੀ ਪਤਾ ਮੈਨੂੰ ਮਿਲੇ ਕਿ ਨਾ ਮਿਲੇ। ਮੈਂ ਰੱਬ ਮੂਹਰੇ ਇਹੀ ਅਰਦਾਸ ਕਰਦੀ ਆ, ਪਾਠ ਕਰੀ ਜਾਂਦੀ ਆ ਬੈਠੀ, ਮੈਨੂੰ ਮਹੀਨਾ ਹੋ ਗਿਆ, ਵੀ ਉਹ ਡਾਕਟਰ ਦਾ ਕੋਈ ਹੱਲ ਕਰ। ਤੇ ਡਾਕਟਰ ਦੇ ਅੱਖਾਂ 'ਚੋਂ ਟੈਪ ਟੈਪ ਪਾਣੀ ਡਿੱਗਣ ਲੱਗ ਗਿਆ। ਉਹ ਕਹਿੰਦਾ, ਮਾਂ, ਤੇਰੀ ਅਰਦਾਸ ਸੁਣ ਲਈ ਰੱਬ ਨੇ। ਉਹ ਕਹਿੰਦੀ, ਕਿਵੇਂ? ਕਹਿੰਦਾ, ਤੇਰੀ ਅਰਦਾਸ ਨੇ ਤਾਂ ਜਹਾਜ਼ ਲਾਹ ਲਿਆ, ਤੇਰੀ ਅਰਦਾਸ ਨੇ ਤਾਂ ਤੂਫਾਨ ਲਿਆ ਕੇ ਟੈਕਸੀ ਵੀ ਰਾਹ ਭੁੱਲ ਗਈ, ਤੇਰੇ ਘਰੇ ਆ ਖੜਾ ਗੁਰਪ੍ਰੀਤ ਡਾਕਟਰ ਖੜਾ ਹੈ, ਭੁੱਲ ਭੁਲੇਖੇ ਆਇਆ ਖੜਾ, ਤੇਰੇ ਘਰੇ ਆ ਗਿਆ, ਮੈਂ ਹੀ ਗੁਰਪ੍ਰੀਤ ਡਾਕਟਰ ਹੈ। ਤੇ ਮਾਤਾ ਨੇ ਸ਼ੁਕਰਾਨਾ ਕਰਿਆ ਮਾਲਕ ਦਾ। ਉਹ ਕਹਿੰਦਾ, ਬੇਫਿਕਰ ਰਹਿ ਮਾਤਾ, ਬੱਚੀ ਦਾ ਇਲਾਜ ਹੋ ਗਿਆ। ਤੇ ਉਸ ਡਾਕਟਰ ਨੇ ਉਸ ਬੱਚੀ ਦਾ ਇਲਾਜ ਕੀਤਾ। ਦੇਖੋ ਕਿੰਨੀ ਸ਼ਕਤੀ ਹੈ ਪਾਠ ਦੇ ਵਿੱਚ। ਜੇ ਉਹ ਮਾਈ ਨੇ ਅਰਦਾਸ ਕਰੀ ਤਾਂ ਰੱਬ ਨੇ ਵਿਧੀ ਬਣਾਈ। ਆਪਾਂ ਕਹਿ ਦਿੰਨੇ ਨਾ ਵੀ ਯਾਰ ਫਲਾਨਾ ਕੰਮ ਆਏ ਹੋ ਗਿਆ, ਯਾਰ ਨੁਕਸਾਨ ਹੋ ਗਿਆ। ਯਾਰ ਨੁਕਸਾਨ ਨਹੀਂ ਹੁੰਦਾ ਆਪਣਾ, ਉਹਦੇ 'ਚ ਵੀ ਕੋਈ ਚੰਗਾ ਹੁੰਦਾ ਹੈ, ਉਹ ਮਾਲਕ ਨੂੰ ਪਤਾ ਹੈ। ਕਈ ਵਾਰੀ ਨੁਕਸਾਨ ਕਰਕੇ ਹੀ ਆਪਾਂ ਨੂੰ ਉੱਥੋਂ ਰਾਹ ਭਟਕਾ ਕੇ ਚੰਗੇ ਰਾਹ ਤੇ ਲੈ ਜਾਣਾ ਹੁੰਦਾ ਰੱਬ ਨੇ। ਉਹ ਬਹਾਨੇ ਬਣਾਉਂਦਾ ਹੈ। ਵੀ ਉਹ ਐਂ ਕਰਕੇ ਵੀ ਰੱਬ ਤੇ ਭਰੋਸਾ ਰੱਖਣਾ ਚਾਹੀਦਾ ਸਾਨੂੰ। ਵਿਛੜਿਆਂ ਨੂੰ ਵੀ ਮਿਲਾ ਦਿੰਦਾ ਹੈ, ਭਾਈ ਅਰਦਾਸਾਂ ਵੀ ਪੂਰੀਆਂ ਕਰਦਾ, ਪਰ ਜਦੋਂ ਸਾਨੂੰ ਪਤਾ ਲੱਗ ਜਾਂਦਾ ਉਦੋਂ ਅਸੀਂ ਵਿਸ਼ਵਾਸ ਕਰ ਲੈਂਦੇ ਹਾਂ। ਤੇ ਇਹ ਕਲਯੁਗ ਹੈ, ਜਦੋਂ ਤੁਸੀਂ ਚੰਗਿਆਂ ਨਾਲ ਬਹਿ ਜਾਓਗੇ ਚੰਗੇ ਆ, ਜਦੋਂ ਮਾੜਿਆਂ ਨਾਲ ਬਹਿ ਜਾਓਗੇ ਮਾੜੇ ਆ। ਬਸ ਜੇ ਤੁਸੀਂ ਸ- ਸੰਗਤ ਚੰਗੀ ਹੈ ਤਾਂ ਤੁਸੀਂ ਚੰਗੇ ਹੋ, ਠੀਕ ਹੈ। ਤੁਸੀਂ ਪਾਠ ਪੂਜਾ ਵਾਲਿਆਂ ਨਾਲ ਬਹਿ ਜਾਓਗੇ ਤਾਂ ਤੁਸੀਂ ਉਹੋ ਜਿਹਾ ਸੁਭਾਅ ਬਣ ਜੂ ਤੁਹਾਡਾ। ਤੁਸੀਂ ਪਾਠ ਪੂਜਾ ਛੱਡ ਕੇ ਤੁਸੀਂ ਜਾ ਕੇ ਦੂਜੀ ਮੰਡਲੀ 'ਚ ਵੜ ਜਾਓਗੇ, ਤੁਹਾਡਾ ਦਿਮਾਗ 'ਚੋਂ ਉਹ ਨਿਕਲ ਕੇ ਭੁੱਲ ਜਾਣਾ ਤੁਸੀਂ, ਠੀਕ ਹੈ, ਕਿਉਂਕਿ ਕਲਯੁਗ ਆ, ਉਦੋਂ ਹੀ ਭੁਲਾ ਦਿੰਦਾ ਉਹ, ਉਦੋਂ ਹੀ ਉਧਰ ਲੱਗ ਜਾਣੀ ਤੁਹਾਡੀ ਬਿਰਤੀ ਦੂਜਿਆਂ ਲੰਡਰਾਂ ਵੱਲ, ਠੀਕ ਹੈ, ਉਧਰ ਤੁਸੀਂ ਮਾੜੇ ਹੈ। ਇਸ ਕਰਕੇ ਵੀ ਰੱਬ ਨੂੰ ਨਾ ਭੁੱਲੋ, ਰੱਬ ਨੂੰ ਮੰਨੋ, ਸਾਰਾ ਕੁਝ ਉਹਦੀਆਂ ਅਰਦਾਸਾਂ 'ਚ ਹੀ ਹੈ। ਤੇ ਪ੍ਰਮਾਤਮਾ ਨੇ ਤੁਹਾਡੀਆਂ ਅਰਦਾਸਾਂ ਮੇਰੇ ਲਈ ਵੀ ਸਫਲ ਕਰੀਆਂ। ਆਪਣਾ ਚੈਨਲ ਹੈ ਜਿਹੜਾ ਭਾਈ ਮੋਨੋਟਾਈਜ਼ ਹੋ ਗਿਆ, ਤੇ ਸਾਰਿਆਂ ਦਾ ਧੰਨਵਾਦ ਹੈ ਜੀ, ਸਾਰਿਆਂ ਨੂੰ ਵਧਾਈਆਂ ਮੇਰੇ ਵੱਲੋਂ। ਤੇ ਸਾਰੇ ਭਰਾ ਹੁਣ ਚੈਨਲ ਨੂੰ ਆਪਣੇ ਨੂੰ ਦੱਬ ਕੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਤੇ ਇੱਕ ਉਧਰ ਜ਼ਰੂਰ ਜਿਹੜਾ ਨੀਲੋ ਵੱਲ ਜਾਂਦਾ ਜਾਂ ਚੰਡੀਗੜ੍ਹ ਜਾਂਦਾ ਭਾਈ, ਨੀਲੋ ਤੋਂ ਮੁੜ ਕੇ ਨੀਲੋ ਕਲਾਂ ਤੇ ਨਾਲ ਹੀ ਢੰਡੇ ਪਿੰਡ ਆ, ਢੰਡੇ ਪਿੰਡ ਦੇ ਨਾਲ ਹੀ ਨਹਿਰ ਦੇ ਉੱਤੇ ਹੀ ਸਾਂਝਾ ਘਰ ਬਣਿਆ। ਤੇ ਜ਼ਰੂਰ ਉਹਨਾਂ ਭੈਣ ਜੀ ਉਹਨਾਂ ਕੋਲੇ, ਵੀਰ ਜੀ ਉਹਨਾਂ ਕੋਲੇ ਜਾ ਕੇ ਆਇਆ ਕਰੋ। ਉਹ ਹਰ ਚੀਜ਼ ਆਪਦੇ ਘਰ ਦੀ ਤਿਆਰ ਕਰਦੇ ਆ, ਲਾ ਘਿਓ, ਖੋਆ, ਜੋ ਵੀ ਲੱਸੀ, ਦੁੱਧ, ਸਾਰਾ ਕੁਝ ਉਹਨਾਂ ਕੋਲੇ ਆਪਣਾ ਹੈ। ਸਾਰੀਆਂ ਆਰਗੈਨਿਕ ਚੀਜ਼ਾਂ ਤਿਆਰ ਕਰਦੇ ਆ। ਉੱਥੇ ਇਤਫਾਕ ਹੋਇਆ ਕਿ ਜਿਹੜਾ ਕਾਂਗਰਸ ਦਾ ਆਪਣਾ ਪੰਜਾਬ ਦਾ ਜਿਹੜਾ ਇੰਚਾਰਜ ਲਾਇਆ ਹੋਇਆ ਸੀਗਾ, ਜੰਮੂ ਦਾ ਮੁੰਡਾ, ਉਹ ਮਿਲਿਆ ਮੈਨੂੰ। ਜਦੋਂ ਉਹਨਾਂ ਨੇ ਉਹਨੂੰ ਦੱਸਿਆ ਮੇਰੇ ਬਾਰੇ, ਫਿਰ ਉਹਨੇ ਆਪਦਾ ਐਮਐਲਏ ਸੱਦਿਆ ਉੱਥੇ। ਕਹਿੰਦਾ ਜੀ ਆਪਾਂ ਫੋਟੋ ਲਵਾਉਣੀ ਬਾਈ ਨਾਲ, ਆਓ ਜੀ ਇਹਦਾ ਆਪਾਂ ਨਾਂ ਲਿਖੀਏ, ਹਨਾ। ਵੀ ਪਤਾ ਨਹੀਂ ਕਿਹੜੀਆਂ ਕਿਹੜੀਆਂ ਰੂਹਾਂ ਮਿਲਾ ਦਿੰਦਾ ਰੱਬ ਯਾਰ ਬਹਾਨੇ ਨਾਲ। ਤੇ ਅਸੀਂ ਵੀ ਲੰਘ ਚੱਲੇ ਸੀ ਤੇ ਕੁਲਦੀਪ ਕਹਿੰਦਾ ਅਸੀਂ ਵੀ ਲੰਘ ਚੱਲੇ ਸੀ। ਇਹ ਕਹਿੰਦੀ ਫੇਰ ਆ ਜਾਂਗੇ ਵੀਰ ਜੀ, ਇਹ ਨਹੀਂ ਕਹਿੰਦਾ। ਮੈਂ ਕਹਿੰਦਾ ਨਹੀਂ ਅੱਜ ਚੱਲਦੇ ਆਂ, ਚੱਲਦੇ ਆਂ। ਕਹਿੰਦਾ ਤੈਨੂੰ ਮਿਲਣਾ ਸੀ, ਧੱਕੇ ਨਾਲ ਆ ਗਏ। ਠੀਕ ਹੈ, ਪ੍ਰਮਾਤਮਾ ਬਹੁਤ ਬੇਅੰਤ ਹੈ। ਠੀਕ ਹੈ, ਕਿਸੇ ਦੀ ਨਿੰਦਿਆ ਚੁਗਲੀ ਨਾ ਕਰਿਆ ਕਰੋ ਯਾਰ, ਕਿਉਂਕਿ ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਉਹ ਪਾਪ ਆਪਣੇ ਸਿਰ ਆ ਜਾਂਦੇ ਆ। ਜੇ ਕੋਈ ਕਰੂ ਸੋ ਭਰੂ, ਬਸ ਐਂ ਕਹਿ ਕੇ ਟਾਲ ਦਿਆ ਕਰੋ। ਠੀਕ ਹੈ, ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੇ ਕਿਸ ਨੇ ਹੱਥ। ਨਾਲੇ ਆਪਾਂ ਆਪ ਕਹਿੰਦੇ ਆ ਵੀ ਬੰਦੇ ਦੇ ਹੱਥ 'ਚ ਕੁਛ ਨਹੀਂ, ਪ੍ਰਮਾਤਮਾ ਆਪੇ ਕਰਦਾ। ਪ੍ਰਮਾਤਮਾ ਇੱਕ ਦਿਮਾਗ ਦਿੱਤਾ ਆਪਾਂ ਨੂੰ, ਦਿਮਾਗ ਕੰਟਰੋਲ ਹੈ। ਦਿਮਾਗ ਨਾਲ ਹੀ ਆਪਣੇ ਹੱਥ ਤਾਂਹ ਜਾਂਦੇ, ਠਾਂਹ ਜਾਂਦੇ, ਪੈਰ ਹਿਲਦੇ, ਸਾਰਾ ਕੁਝ ਹਿਲਦਾ, ਮੂੰਹ ਹਿਲਦਾ, ਰੋਟੀ ਖਾਂਦੇ। ਜੇ ਤੁਹਾਡਾ ਦਿਮਾਗ ਕੰਮ ਛੱਡ ਗਿਆ ਸਾਰਾ ਕੁਝ ਹੀ ਖੜ ਜਾਣਾ। ਉਹਦੇ ਆਪਾਂ ਕਹਿੰਦੇ ਨੇ ਪਾਗਲ ਹੈ, ਠੀਕ ਆ, ਸਿੱਧਾ ਹੀ ਤੁਰਿਆ ਫਿਰਦਾ ਬੰਦਾ, ਨਾ ਕੁਛ ਖਾਂਦਾ ਨਾ ਪੀਂਦਾ, ਕਿਉਂਕਿ ਸਾਰਾ ਸਰੀਰ ਦਾ ਜਿਹੜਾ ਕੰਟਰੋਲ ਆ ਬੰਦ ਹੋ ਜਾਂਦਾ ਆਪਣਾ, ਦਿਮਾਗ ਨਾਲ ਹੀ ਚੱਲਦਾ। ਪਰਮਾਤਮਾ ਕਿਹੜੇ ਢੰਗ ਨਾਲ ਦਿਮਾਗ ਨੂੰ ਚਲਾਉਂਦਾ ਉਹਨੂੰ ਪਤਾ ਨਾ, ਆਪਾਂ ਨੂੰ ਕੀ ਪਤਾ। ਆਪਾਂ ਤਾਂ ਚੀਜ਼ਾਂ ਖਰਾਬ ਕਰੀ ਰੱਖਦੇ ਅੰਦਰ ਲਗਾ, ਕਿਤੇ ਉਹ ਖਾ ਲਿਆ, ਤਲਿਆ ਵਾ ਖਾ ਲਿਆ, ਕਿਤੇ ਉਹ ਖਬਰਾਂ ਕਿਵੇਂ ਸੈੱਟ ਕਰਦਾ, ਖਬਰਾਂ ਕਿਹੜੇ ਕਾਰੀਗਰ ਆ ਉਹਦੇ ਜਿਹੜੇ ਅੰਦਰ ਹੀ ਬੈਠੇ ਰਿਪੇਅਰ ਕਰ ਦਿੰਦੇ ਆ, ਇਹ ਦਾਤਾ ਹੀ ਜਾਣਦਾ। ਫਿਰ ਆਪਾਂ ਕਿਉਂ ਇਨਸਾਨ ਜਿੰਮੇ ਲਾਉਨੇ ਆ ਵੀ ਇਹ ਮਾੜਾ ਕਰੀ ਜਾਂਦਾ, ਇਹ ਮਾੜਾ ਕਰੀ ਜਾਂਦਾ? ਤਾਂ ਕਰਾਉਣ ਵਾਲਾ ਕਰਾਉਂਦਾ, ਉਹ ਤੋਂ ਕਰਾਉਣ ਵਾਲਾ ਕਰਾਉਂਦਾ ਤਾਂ ਉਹ ਕਰੂਗਾ। ਜਦੋਂ ਕਰਾਉਣ ਵਾਲੇ ਨੇ ਚੰਗਾ ਕਰਾਉਣਾ ਤਾਂ ਉਹ ਚੰਗਾ ਕਰੂਗਾ ਬਸ। ਹਾਂ, ਜੇ ਕੋਈ ਮਾੜਾ ਕਰਦਾ ਭਾਈ ਪ੍ਰਮਾਤਮਾ ਅੱਗੇ ਅਰਦਾਸ ਕਰੋ, ਪ੍ਰਮਾਤਮਾ ਨੂੰ ਸਿੱਧੇ ਰਾਹ ਪਾ, ਬਸ ਜੇ ਕਰ ਸਕਦੇ ਆਪਾਂ। ਤੇ ਨਹੀਂ ਤਾਂ ਮਾੜਾ ਕਰਨ ਦੀ ਤਾਂ ਲੋੜ ਹੀ ਨਹੀਂ, ਚੁੱਪ ਕਰਕੇ ਲੰਘ ਜਾਓ। ਠੀਕ ਹੈ ਜੀ। ਤੇ ਹੁਣ ਆਪਾਂ ਬੁੱਧਵਾਰ ਨੂੰ ਬਿਰਧ ਆਸ਼ਰਮ ਚ ਲੰਗਰ ਲਾਉਣ ਜਾਵਾਂਗੇ, ਖੁਸ਼ੀ ਖੁਸ਼ੀ ਜਾਵਾਂਗੇ, ਕਿਉਂਕਿ ਆਪਾਂ ਪਹਿਲਾ ਲੰਗਰ ਲਾਇਆ ਸੀ ਤੇ ਪ੍ਰਮਾਤਮਾ ਨੇ ਆਪਣੀ ਅਰਦਾਸ ਕਬੂਲ ਕਰੀ ਤੇ ਬਜ਼ੁਰਗਾਂ ਦਾ ਆਸ਼ੀਰਵਾਦ। ਬਹੁਤ ਜਲਦੀ ਆਪਣਾ ਜਿਹੜਾ ਚੈਨਲ ਆ ਦੇਖੋ ਦੋ ਦਿਨਾਂ 'ਚ ਹੀ ਚੱਲ ਪਿਆ ਲੰਗਰ ਲਾਉਣ ਤੋਂ ਬਾਅਦ, ਹਨਾ। ਬਜ਼ੁਰਗਾਂ ਦੀ ਸੇਵਾ ਐਡੀ ਤਕੜੀ ਸੇਵਾ ਭਾਈ, ਜਿਹੜੇ ਬਜ਼ੁਰਗਾਂ ਨੂੰ ਘਰੋਂ ਕੱਢਦੇ ਉਹ ਸਿੱਖਿਆ ਲਓ ਕਿ ਤੁਸੀਂ ਐਡੇ ਤਕੜੇ ਭਗਵਾਨ ਨੂੰ ਘਰੋਂ ਕੱਢੀ ਬੈਠੇ ਹੋ, ਹਜੇ ਵੀ ਮੌਕਾ ਲਿਆਓ, ਨਹੀਂ ਪਛਤਾਓਗੇ। ਠੀਕ ਹੈ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਭਰਾ ਬਣ ਕੇ, ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।